ਮਿਤੀ ਉੱਨੀ ਪੰਜ ਪੱਚੀ ਨੂੰ ਮੁਸਾਫਰ ਵਾਸੂਦੇਵ ਵਾਸੀ ਨਾਗਪੁਰ ਮਹਾਰਾਸ਼ਟਰ ਦਾ, ਜੋ ਟਾਟਾ ਮੋਰੀ ਸਾਹਿਬ ਗੱਡੀ ਵਿੱਚ ਸਫ਼ਰ ਕਰ ਰਿਹਾ ਸੀ, ਦੌਰਾਨੇ ਸਫ਼ਰ ਉਹਦਾ ਰੇਲਵੇ ਸਟੇਸ਼ਨ ਗੁਰਦਾਸਪੁਰ ਦੇ ਨੇੜੇ ਕਿਸੇ ਨਾਮਲੂਮ ਵਿਅਕਤੀ ਵੱਲੋਂ ਮੋਬਾਈਲ ਫੋਨ ਚੋਰੀ ਕਰ ਲਏ ਸੀ। ਉਸ ਵੱਲੋਂ ਕੀਤੀ ਸ਼ਿਕਾਇਤ ਪਰ ਜਿਹੜਾ ਮੁਕੱਦਮਾ ਨੰਬਰ ਇਕਤਾਲੀ ਮਿਤੀ ਵੀਹ ਨੌਂ ਪੱਚੀ ਜੋ ਅੰਡਰ ਸੈਕਸ਼ਨ ਤਿੰਨ ਸੌ ਪੰਜ ਬੀਐਨਐਸ ਥਾਣਾ ਜੀਆਰਪੀ ਪਠਾਨਕੋਟ ਕਿਸੇ ਨਾਮਲੂਮ ਵਿਅਕਤੀ ਖਿਲਾਫ ਪਰਚਾ ਦਰਜ ਰਜਿਸਟਰ ਕੀਤਾ ਗਿਆ ਸੀ, ਜਿਸ ਦੀ ਤਫਤੀਸ਼ ਮਾਨੇ ਇਸੇ ਵੱਲੋਂ ਅਮਲ ਚ ਲਿਆਂਦੀ ਗਈ। ਜੋ ਦੌਰਾਨੇ ਤਫਤੀਸ਼ ਮੋਬਾਈਲ ਫੋਨ ਦੀਆਂ ਕਾਲ ਡਿਟੇਲਾਂ ਕਢਾਉਣ ਤੇ ਜਿਹੜਾ ਮੋਬਾਈਲ ਫੋਨ ਜਿਹੜਾ ਵਾ ਇਹ ਜਿਹੜਾ ਫੜਿਆ ਦੋਸ਼ੀ ਆਸ਼ੀਸ਼ ਸਨ ਆਫ ਰਮੇਸ਼ ਵਾਸੀ ਨੰਗਲ ਕੋਟਲੀ ਮਹੱਲਾ ਸੰਗਲਪੁਰਾ ਰੋਡ ਗੁਰਦਾਸਪੁਰ ਦੇ ਪਾਸ ਚੱਲਣਾ ਪਾਇਆ ਗਿਆ, ਜੋ ਕੱਲ ਮਿਤੀ ਤੇਈ ਬਾਰਾਂ ਪੱਚੀ ਨੂੰ ਅ, ਸੰਮੀ ਅਸੀਸ ਮਿਸੀ ਪਾਸੋਂ ਉਕਤ ਮੋਬਾਈਲ ਫੋਨ ਜਿਹੜਾ ਬਰਾਮਦ ਕੀਤਾ ਗਿਆ ਵਾ ਤੇ ਬਰਾਮਦ ਕਰਕੇ ਜਿਹੜਾ ਹਸਪਤਾਲ ਤੱਕ ਗ੍ਰਿਫਤਾਰ ਕਰਕੇ ਮੁਕੱਦਮਾ ਚਾਹੀਦਾ ਤਫਤੀਸ਼ ਅਮਲ ਚ ਲਿਆਂਦੀ ਗਈ ਆ। ਇਹ ਜਿਹੜੇ ਦੋਸ਼ੀ ਆ, ਇਹ ਲਗਭਗ ਟ੍ਰੇਨ ਗੱਡੀਆਂ ਵਿੱਚ ਚੋਰੀ ਕਰਦੇ ਸਨ, ਜਿਨ੍ਹਾਂ ਨੂੰ ਇਸ ਇਹ ਫੜਿਆ ਗਿਆ ਵਾ। ਬਾਕੀ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਆ।
ਇਹਦਾ ਹੋਰ ਵੀ ਕੋਈ ਸਾਥੀ ਹੈਗਾ?
ਇਹ ਜੇ ਇਸ ਨੇ ਦੱਸਿਆ ਨਹੀਂਗਾ ਹੋਰ ਸਾਥੀ, ਲੇਕਿਨ ਇਹ ਇਕੱਲਾ ਹੀ ਆ। ਇਹਦੇ ਪਹਿਲਾਂ ਵੀ ਦੋ ਤਿੰਨ ਸਿਟੀ 'ਚ ਥਾਣਾ ਦੀਨਾਨਗਰ ਮੁਕੱਦਮੇ ਦਰਜ ਹੋਏ ਨੇ ਚੋਰੀ ਦੇ, ਤਿੰਨ ਸੌ ਚੁਰੰਜਾ ਦੇ, ਤਿੰਨ ਸੌ ਛਿਹੱਤਰ ਦੇ ਜਦ ਦਰਜ ਵਾ, ਤੇ ਉਹਦੇ ਵਿੱਚ ਜੇਲ੍ਹ ਰਹਿ ਕੇ ਆਇਆ, ਦੋ ਸਾਲ ਰਹਿ ਕੇ ਆਇਆ।
ਇਹ ਜਿਹੜਾ ਬਰਾਮਦ ਕੀਤਾ ਮੋਬਾਈਲ ਹੈ, ਕਿੱਥੋਂ ਚੋਰੀ ਕੀਤਾ ਗਿਆ ਸੀ, ਕਿਹੜੀ ਟ੍ਰੇਨ ਚੋਂ ਸੀ?
ਇਹ ਟਾਟਾ ਮੂਰੀ ਗੱਡੀ ਵਿੱਚੋਂ, ਰੈਡਮੀ ਦਾ, ਰੰਗ ਕਾਲਾ।
ਇਹਦੀ ਜੇਬ 'ਚ ਚੋਰੀ ਕਰਦਾ ਪਿਆ ਕਿ ਕਿੱਦਾਂ?
ਇਹ ਜਿਹੜਾ ਵੀ ਇਹਨੇ ਦੋ ਫੋਨ ਚੋਰੀ ਕੀਤੇ, ਇੱਕ ਆਈਫੋਨ ਜੋ ਚਾਰਜ ਤੇ ਲਾਇਆ ਸੀ। ਇਹ ਫੋਨ ਜਿਹੜਾ ਉਹਨੇ ਜੇਬ ਉਹਦੇ ਉਹਦੇ ਵਿੱਚ ਰੱਖਿਆ ਸੀ, ਆਪਣੇ ਬੈਗ ਦੇ ਵਿੱਚ ਰੱਖਿਆ ਸੀ, ਉਹਦੀ ਜਿੱਪ ਖੋਲ ਕੇ ਉਹ ਕੱਢ ਕੇ ਲਾਇਆ ਸੀ। ਉਹ ਸੁੱਤਾ ਸੀ, ਬੈਠਾ ਬੈਠਾ ਸੌਂ ਗਿਆ ਸੀ ਤੇ ਸੁੱਤੇ ਪਏ ਦਾ ਹੀ ਕੱਢ ਕੇ ਲੈ ਗਿਆ ਸੀ।
ਹੋਰ ਵੀ ਵਾਰਦਾਤ ਕੋਈ ਕੀਤੀ ਗਈ ਇਹਦੇ ਵੱਲੋਂ?
ਨਹੀਂ, ਇਸ ਤੇ ਹੋਰ ਅਜੇ ਵਾਰਦਾਤ ਸਾਹਮਣੇ ਨਹੀਂ ਆਈ, ਲੇਕਿਨ ਇਹਦੇ ਪਰਚੇ ਬਾਰਾਂ ਦਾ ਦੂਜਾ ਕਰਵਾ ਕੇ ਆਇੰਦਾ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਹੈ।